ਕਰੋ ਜੀ ਰਸਨਾ ਪਵਿੱਤਰ, ਆਖੋ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਮਹਿਮਾ ਬਹੁਤ ਹੀ ਨਿਆਰੀ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਵੀਡੀਓ ਨੂੰ ਤੁਸੀਂ ਪੂਰੀ ਦੇਖਿਆ ਕਰੋ ਜੀ। ਵੀਡੀਓ ਦੇਖਣ ਤੋਂ ਬਾਅਦ ਅਗਰ ਤੁਹਾਨੂੰ ਵੀਡੀਓ ਚੰਗੀ ਤੇ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤਾਂ ਜੋ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋਵੇ। ਇਸ ਚੈਨਲ ਤੇ ਵੀਡੀਓ ਪਾਉਣ ਦਾ ਸਾਡਾ ਮਕਸਦ ਇਹ ਹੈ ਕਿ ਤੁਹਾਡਾ ਰੱਬ ਤੇ ਵਿਸ਼ਵਾਸ ਬਣੇ, ਤੁਹਾਡਾ ਬਾਬਾ ਦੀਪ ਸਿੰਘ ਜੀ ਤੇ ਵਿਸ਼ਵਾਸ ਬਣੇ। ਅਗਰ ਜੇ ਤੁਹਾਨੂੰ ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗੀ, ਤਾਂ ਜੋ ਤੁਹਾਡੇ ਦਿੱਤੇ ਹੌਸਲੇ ਦੇ ਨਾਲ ਅਸੀਂ ਹੋਰ ਵੀ ਵੀਡੀਓ ਬਣਾ ਸਕੀਏ ਤੇ ਤੁਹਾਡੇ ਤੱਕ ਪਹੁੰਚਾ ਸਕੀਏ। ਅੱਜ ਜਦੋਂ ਆਪਾਂ ਸੰਸਾਰ ਵਿੱਚ ਨਿਗਾਹ ਮਾਰ ਕੇ ਦੇਖਦੇ ਹਾਂ ਸਾ ਖਾਲਸਾ ਜੀ, ਕੋਈ ਬਿਰਲਾ ਪਰਿਵਾਰ ਹੋਏਗਾ ਕਰੋੜਾਂ ਦੇ ਵਿੱਚੋਂ ਜਿਹੜਾ ਅੱਜ ਦੇ ਸਮੇਂ ਵਿੱਚ ਸੁਖੀ ਹੈ। ਨਹੀਂ ਤਾਂ ਲੋਕਾਂ ਦੇ ਜੀਵਨ ਵੱਲ ਤੁਸੀਂ ਨਿਗਾਹ ਮਾਰ ਕੇ ਦੇਖਿਓ, ਲੋਕਾਂ ਦੇ ਘਰਾਂ ਵੱਲ ਨਿਗਾਹ ਮਾਰ ਕੇ ਦੇਖਿਓ, ਹਰ ਇੱਕ ਘਰ ਦੇ ਵਿੱਚ ਦੁੱਖਾਂ ਨੇ ਆਪਣਾ ਡੇਰਾ ਲਾਇਆ ਹੋਇਆਗਾ। ਕੋਈ ਤਨ ਕਰਕੇ ਦੁਖੀ ਹੈ, ਸਰੀਰ ਦੀ ਬਿਮਾਰੀ ਲੱਗੀ ਹੋਈ ਹੈ, ਉਹ ਦੁੱਖ ਭੋਗ ਰਿਹਾ ਹੈ। ਕੋਈ ਘਰ ਦੀ ਗਰੀਬੀ ਕਰਕੇ ਦੁੱਖ ਭੋਗ ਰਿਹਾ ਹੈ, ਕਿਸੇ ਦਾ ਕਾਰੋਬਾਰ ਨਹੀਂ ਚੱਲ ਰਿਹਾ, ਕੋਈ ਇਸ ਕਰਕੇ ਦੁਖੀ ਹੈ। ਕਿਸੇ ਦੇ ਬੱਚੇ ਸੈੱਟ ਨਹੀਂ ਹੋ ਰਹੇ, ਉਹ ਇਸ ਕਰਕੇ ਦੁਖੀ ਹੈ। ਦੁਨੀਆ ਦੇ ਅੰਦਰ ਸਾਨੂੰ ਬਹੁਤ ਪਰਿਵਾਰ ਐਸੇ ਮਿਲਦੇ ਨੇ ਜਿਹੜੇ ਆਪਣੇ ਦੁੱਖਾਂ ਨੂੰ ਦੱਸਦੇ ਆ, ਉਹਨਾਂ ਦੇ ਅੱਖਾਂ ਵਿੱਚੋਂ ਨੀਰ ਵਹਿ ਤੁਰਦਾ ਗਾ। ਲੋਕ ਇੰਨੇ ਦੁਖੀ ਨੇ, ਹੁਣ ਇਸ ਦੁੱਖ ਨੂੰ ਦੂਰ ਕਰਨ ਵਾਸਤੇ ਲੋਕਾਂ ਕੋਲ ਇੱਕੋ ਹੀ ਆਸਰਾ ਗਾ, ਉਹ ਆਸਰਾ ਸਤਿਗੁਰ ਦੀ ਬਾਣੀ ਦਾ। ਲੋਕ ਆਪਣੇ ਦੁੱਖਾਂ ਨੂੰ ਦੂਰ ਕਰਨ ਵਾਸਤੇ ਗੁਰਬਾਣੀ ਦਾ ਪੱਲਾ ਫੜਦੇ ਨੇ। ਜਿਨ੍ਹਾਂ ਦੇ ਕੰਮ ਨਹੀਂ ਬਣਦੇ, ਉਹ ਸੋਚਦੇ ਆ ਕਿ ਸਾਡਾ ਕੰਮ ਬਣ ਜਾਵੇ, ਅਸੀਂ ਗੁਰਬਾਣੀ ਨੂੰ ਤਾਂ ਪੜ੍ਹਦੇ ਹਾਂ। ਸਾਡੇ ਬੱਚੇ ਸੈੱਟ ਨਹੀਂ ਹੋ ਰਹੇ, ਸਾਡਾ ਕਾਰੋਬਾਰ ਸੈੱਟ ਨਹੀਂ ਹੋ ਰਿਹਾ, ਸਾਨੂੰ ਗੁਰੂ ਤੇ ਭਰੋਸਾ, ਤਾਂ ਅਸੀਂ ਬਾਣੀ ਪੜ੍ਹ ਰਹੇ ਹਾਂ। ਖਾਲਸਾ ਜੀ, ਜਦੋਂ ਤੁਸੀਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਤੁਸੀਂ ਜਾਓਗੇ ਨਾ ਐਤਵਾਰ ਨੂੰ ਗੁਰਦੁਆਰਾ ਸ਼ਹੀਦਾਂ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ ਜਦੋਂ ਤੁਸੀਂ ਜਾਂਦੇ ਹੋ ਐਤਵਾਰ ਨੂੰ, ਅੱਜ ਬਹੁਤ ਲੋਕ ਉੱਥੇ ਐਤਵਾਰ ਨੂੰ ਚੁਪਹਿਰਾ ਕੱਟਣ ਆਉਂਦੇ ਆ। ਜਦੋਂ ਗਿਣਤੀ ਦੀ ਗੱਲ ਕਰਾਂ ਤਾਂ ਲੱਖਾਂ ਦੇ ਹਿਸਾਬ ਨਾਲ ਗਿਣਤੀ ਆ।
ਬਾਬਾ ਦੀਪ ਸਿੰਘ ਜੀ ਤੇ ਭਰੋਸਾ ਕਰਕੇ, ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਾਲਕ ਤੇ ਭਰੋਸਾ ਕਰਕੇ ਆਪਣੇ ਦੁੱਖਾਂ ਤੋਂ ਛੁਟਕਾਰਾ ਪਾਉਣ ਵਾਸਤੇ, ਆਪਣੇ ਰੁਕੇ ਹੋਏ ਕੰਮਕਾਜ ਬਣਾਉਣ ਵਾਸਤੇ, ਆਪਣੇ ਬੱਚਿਆਂ ਨੂੰ ਸੈੱਟ ਕਰਵਾਉਣ ਵਾਸਤੇ ਲੋਕ ਉੱਥੇ ਚੁਪਹਿਰਾ ਸਾਹਿਬ ਕੱਟਦੇ ਆ। ਤਾਂ ਕਿ ਇੱਕ ਗੱਲ ਯਾਦ ਰੱਖਿਓ ਖਾਲਸਾ ਜੀ, ਜਦੋਂ ਬੰਦਾ ਭਰੋਸੇ ਨਾਲ ਜਾਂਦਾ ਨਾ, ਵਿਸ਼ਵਾਸ ਨਾਲ ਜਾਂਦਾ, ਗੁਰੂ ਮਾਲਕ ਉਹਨਾਂ ਦੇ ਭਰੋਸੇ ਨੂੰ ਭਾਗ ਵੀ ਜ਼ਰੂਰ ਲਾਉਂਦੇ ਆ। ਸਤਿਗੁਰ ਜੀ ਦੇ ਚਰਨਾਂ 'ਚ ਕੋਈ ਅਰਦਾਸ ਕਰ ਦੇਵੇ, ਮਾਲਕ ਉਹਨਾਂ ਦੀ ਅਰਦਾਸ ਨੂੰ ਜ਼ਰੂਰ ਸੁਣਦੇ ਆ। ਅੱਜ ਲੱਖਾਂ ਲੋਕ ਬਾਬਾ ਦੀਪ ਸਿੰਘ ਜੀ ਦੇ ਚਰਨਾਂ 'ਚ ਬੈਠ ਕੇ ਚੁਪਹਿਰਾ ਸਾਹਿਬ ਕੱਟਦੇ ਨੇ, ਲੋਕ ਘਰਾਂ ਵਿੱਚ ਬੈਠ ਕੇ ਚੁਪਹਿਰਾ ਸਾਹਿਬ ਕੱਟਦੇ ਨੇ। ਤੇ ਜਿਹੜੇ ਲੋਕ ਚੁਪਹਿਰਾ ਸਾਹਿਬ ਕੱਟਦੇ ਨੇ ਨਾ, ਜਦੋਂ ਉਹਨਾਂ ਨੂੰ ਮਿਲੀਦਾ ਨਾ, ਫਿਰ ਉਹ ਦੱਸਦੇ ਨੇ ਕਿ ਸਾਡਾ ਹਾਲੇ ਤੀਜਾ ਚੁਪਹਿਰਾ ਸਾਹਿਬ ਸੀ, ਬਾਬਾ ਦੀਪ ਸਿੰਘ ਜੀ ਨੇ ਸਾਡਾ ਰੁਕਿਆ ਹੋਇਆ ਕੰਮ ਬਣਾ ਦਿੱਤਾ। ਜਦੋਂ ਕਿਸੇ ਨੂੰ ਮਿਲੀਦਾ ਨਾ, ਉਹ ਦੱਸਦੇ ਨੇ ਕਿ ਹਲੇ ਮੇਰਾ ਪੰਜਵਾਂ ਚੁਪਹਿਰਾ ਸਾਹਿਬ ਸੀ, ਬੜੀ ਭਿਆਨਕ ਬਿਮਾਰੀ ਮੈਨੂੰ ਲੱਗੀ ਹੋਈ ਸੀ, ਡਾਕਟਰਾਂ ਨੇ ਜਵਾਬ ਦਿੱਤੇ ਸਨ, ਪਰ ਗੁਰੂ ਮਾਲਕ ਦੀ ਕਿਰਪਾ ਸਦਕਾ ਬਾਬਾ ਦੀਪ ਸਿੰਘ ਜੀ ਦੇ ਚਰਨਾਂ 'ਚ ਬੈਠ ਕੇ ਚੁਪਹਿਰਾ ਸਾਹਿਬ ਕੱਟਿਆ, ਮੇਰੀ ਬਿਮਾਰੀ ਦੂਰ ਹੋ ਗਈ, ਮੈਨੂੰ ਇੱਕ ਨਵੀਂ ਜ਼ਿੰਦਗੀ ਮਿਲੀ ਹੈ। ਬਹੁਤ ਲੰਮਾ ਸਮਾਂ ਹੋ ਗਿਆ ਮੇਰੇ ਬੱਚਿਆਂ ਦਾ ਬਾਹਰਲਾ ਕੰਮ ਨਹੀਂ ਸੈੱਟ ਬਣਿਆ, ਹਲੇ ਦੋ ਚੁਪਹਿਰੇ ਸਾਹਿਬ ਕੱਟੇ ਨੇ, ਉਹ ਬਾਬਾ ਦੀਪ ਸਿੰਘ ਜੀ ਨੇ ਮੇਰੇ ਤੇ ਤਰਸ ਕੀਤਾ ਕਿ ਮੇਰੇ ਬੱਚੇ ਵਿਦੇਸ਼ ਦੀ ਧਰਤੀ ਤੇ ਸੈੱਟ ਹੋ ਗਏ ਨੇ। ਇਹ ਮਹਿਮਾ ਹੈ ਚੁਪਹਿਰਾ ਸਾਹਿਬ ਦੀ। ਬੜੇ ਅਦਬ ਤੇ ਸਤਿਕਾਰ ਤੇ ਭਰੋਸੇ ਨਾਲ ਖਾਲਸਾ ਜੀ ਚੁਪਹਿਰਾ ਸਾਹਿਬ ਕੱਟ ਕੇ ਦੇਖਿਓ, ਬਾਬਾ ਦੀਪ ਸਿੰਘ ਜੀ ਦੇ ਚਰਨਾਂ 'ਚ ਭਰੋਸਾ ਕਰਕੇ ਬੈਠਿਓ, ਬਾਬਾ ਦੀਪ ਸਿੰਘ ਜੀ ਸਾਡੇ ਰੁਕੇ ਹੋਏ ਕੰਮ ਵੀ ਬਣਾਉਣਗੇ, ਬਾਬਾ ਦੀਪ ਸਿੰਘ ਜੀ ਸਾਡੀ ਬਿਮਾਰੀ ਨੂੰ ਵੀ ਦੂਰ ਕਰਨਗੇ, ਸਾਡੇ ਘਰ 'ਚੋਂ ਗਰੀਬੀ ਵੀ ਕੱਢਣਗੇ। ਜੋ ਆਸ ਲੈ ਕੇ, ਜੋ ਵਿਸ਼ਵਾਸ ਲੈ ਕੇ ਅਸੀਂ ਅਰਦਾਸ ਕਰਾਂਗੇ, ਬਾਬਾ ਦੀਪ ਸਿੰਘ ਜੀ ਸਾਡੀ ਉਸ ਅਰਦਾਸ ਨੂੰ ਜ਼ਰੂਰ ਸੁਣਨਗੇ। ਇਹ ਚੁਪਹਿਰਾ ਸਾਹਿਬ ਦੀ ਸ਼ਕਤੀ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।